ਬਸ ਆ ਬਣ ਜਾਣੀ 5 ਮਿੰਟਾਂ
ਤੇ ਅੱਜ ਬਾਈ ਇਕੱਲਾ ਹੀ?
ਅੱਜ ਮੈਂ ਇਕੱਲਾ ਹੀ ਸੀ ਯਾਰ, ਅੱਜ ਵਰਕਿੰਗ ਡੇ ਸੀ, ਮੈਂ ਲਈ ਸੀ ਛੁੱਟੀ।
ਹਾਂ।
ਬਾਕੀ ਗਏ ਆਪਦੇ ਜੌਬ ਤੇ, ਸਾਰੇ ਕੰਮ ਕਾਰਾਂ ਤੇ।
ਠੀਕ ਹੈ।
ਮੈਂ ਕਿਹਾ ਚੱਲ ਅੱਜ ਰੈਸਟ ਕਰਦੇ ਆ।
ਤੇ ਰਸੋਈ ਦਾ ਕੀ ਹਾਲ ਕੀਤਾ ਹੋਇਆ?
ਰਸੋਈ ਜਾਂ ਫਿਰ ਗਾਣਾ ਜਾਇਜ਼ ਰੇਟਾਂ ਦਾ ਰਿਕਾਰਡ ਕਰਾਉਣਾ ਹੈ, ਵੀਡੀਓ ਜਾਇਜ਼ ਰੇਟਾਂ ਬਣਵਾ ਕੇ ਤੇ ਰਿਲੀਜ਼ ਕਰਾਉਣਾ ਹੈ, ਉਹ ਸਾਡੀ ਕੰਪਨੀ ਥਰੂ ਕਰਵਾ ਸਕਦਾ ਹੈ। ਅੱਛਾ। ਤੇ ਸੋਨੂ ਜੀ ਨੂੰ ਕੰਟੈਕਟ ਕਰ ਲਿਓ ਬਈ, ਜਿਹਨੇ ਕਰਨਾ, ਤੇ ਇਹ ਆਪੇ ਸੁਨੇਹਾ ਤੁਹਾਡਾ ਲਗਾ ਦੇਣਗੇ ਮੈਨੂੰ, ਠੀਕ, ਜਦੋਂ ਵੀ ਲੋੜ ਹੋਵੇ ਤਾਂ।
ਠੀਕ ਹੈ। ਲਓ ਵੀ ਮਿੱਤਰੋ, ਜੇ ਕਿਸੇ ਨੇ ਗਾਣਾ ਰਿਕਾਰਡ ਕੋਈ ਬੰਦਾ। ਦੋਸਤੋ, ਕੀ ਹਾਲ ਚਾਲ ਆ? ਲਓ ਵੀ ਮਿੱਤਰੋ, ਅੱਜ ਨਾ ਮੈਂ ਮੁਕਤਸਰ ਆਇਆ ਸੀਗਾ ਤੇ ਮੁਕਤਸਰ ਆਇਆ ਸੀ ਮੈਂ ਆਪਣੇ ਬੇਲੀ ਕੋਲੇ, ਤੇ ਬਾਈ ਦਾ ਹੈਗਾ ਇੱਥੇ ਮੰਡੀ ਦੇ ਕੋਲੇ ਫਲੈਟ, ਤੇ ਬਾਈ ਕੋਲੇ ਆਇਆ ਸੀ ਅੱਜ ਮਿਲਣ। ਤੇ ਲਓ ਤੁਹਾਨੂੰ ਇੱਥੋਂ ਦਾ ਦਿਖਾ ਦਿੰਨੇ ਆਪਾਂ ਵੀ ਕਿੱਦਾਂ ਦਾ ਬਣਿਆ ਆਹ ਫਲੈਟ ਆ। ਇੱਧਰ ਉੱਪਰ ਪੌੜੀਆਂ ਚੜ੍ਹ ਕੇ ਮੰਡੀ ਦੇ ਕੋਲੇ ਆ। ਤੇ ਇੱਥੇ ਹੀ ਮਤਲਬ ਜਦੋਂ ਮੈਂ ਫ੍ਰੀ ਟਾਈਮ ਹੋਵਾਂ ਤੇ ਉਦੋਂ ਮੈਂ ਇੱਥੇ ਬਾਈ ਕੋਲੇ ਆ ਜਾਣਾ। ਤੇ ਵੈਸੇ ਤਾਂ ਬਾਈ ਜੌਬ ਕਰਦੇ ਆ ਤੇ ਪਰ ਅੱਜ ਛੁੱਟੀ ਲਈ ਸੀਗੀ। ਲਓ ਤੁਹਾਨੂੰ ਵਿਖਾ ਦਿੰਨੇ ਆਪਣੇ ਫਲੈਟ। ਤੇ ਇੱਧਰ ਬਾਈ ਚਾਹ ਬਣਾ ਰਿਹਾ। ਕੀ ਹਾਲ ਆ ਬਾਈ?
ਕੀ ਹਾਲ ਆ, ਠੀਕ ਠਾਕ?
ਵਧੀਆ, ਵਧੀਆ, ਵਧੀਆ ਬਾਈ।
ਮੈਨੂੰ ਪਤਾ ਤੂੰ ਆਉਣਾ ਹੈ, ਮੈਂ ਪਹਿਲੇ ਚਾਹ ਧਰਤੀ। ਮੈਂ ਬਾਈ ਪਹੁੰਚਣਾ ਹੈ ਤੇ ਚਾਹ ਧਰਤੀ, ਠੰਡ ਹੈਗੀ ਹੈ।
ਠੀਕ।
ਤੇ ਨਾਲੇ ਸਰੀਰ ਨਿੱਘਾ ਹੋਊਗਾ, ਨਾਲੇ ਸਰੀਰ ਬਣੂਗਾ।
ਹਾਂ।
ਠੀਕ ਹੈ ਨਾ? ਬਸ ਆ ਬਣ ਜਾਣੀ 5 ਮਿੰਟਾਂ।
ਤੇ ਅੱਜ ਬਾਈ ਇਕੱਲਾ ਹੀ?
ਅੱਜ ਮੈਂ ਇਕੱਲਾ ਹੀ ਸੀ ਯਾਰ, ਅੱਜ ਵਰਕਿੰਗ ਡੇ ਸੀ, ਮੈਂ ਲਈ ਸੀ ਛੁੱਟੀ।
ਹਾਂ।
ਬਾਕੀ ਗਏ ਆਪਦੇ ਜੌਬ ਤੇ, ਸਾਰੇ ਕੰਮ ਕਾਰਾਂ ਤੇ।
ਠੀਕ ਹੈ।
ਮੈਂ ਕਿਹਾ ਚੱਲ ਅੱਜ ਰੈਸਟ ਕਰਦੇ ਆ।
ਤੇ ਰਸੋਈ ਦਾ ਕੀ ਹਾਲ ਕੀਤਾ ਹੋਇਆ?
ਰਸੋਈ ਫਿਰ ਮੁੰਡੇ ਖੁੰਡੇ ਫਲੈਟ ਇਹੋ ਜਿਹੇ ਹੁੰਦੇ ਆ।
ਹਾਂ।
ਇੱਥੇ ਕਿਹੜਾ ਕੋਈ ਬੁੜੀ ਹੈ, ਬੁੜੀ ਹੋਈ ਸਫਾਈ ਕਰਦੇ, ਮੁੰਡੇ ਵਿਚਾਰੇ ਚਾਹ ਚੂਹ ਬਣਾ ਲਈਦੀ ਇਕੱਲੀ।
ਅੱਛਾ।
ਚਾਹ ਦੇ ਲੈ ਆਪਾਂ ਨੂੰ। ਬਾਕੀ ਸ਼ਾਮ ਨੂੰ ਕਦੇ ਕਦੇ ਫੋਨ ਲੈਣ ਵੀ ਹੋ ਜਾਂਦਾ।
ਹਾਂ।
ਜੇ ਠੰਡ ਹੋਵੇ ਤਾਂ।
ਹਾਂ। ਲਓ ਵੀ ਮਿੱਤਰੋ, ਤੁਹਾਨੂੰ ਆਪਾਂ ਅੱਗੇ ਲੈ ਕੇ ਚੱਲਦੇ ਆਂ। ਇੱਧਰ ਜਗ੍ਹਾ ਖਾਲੀ ਪਈ ਆ ਤੇ ਇੱਧਰ ਫਲੈਟ ਤੇ ਪੌੜੀਆਂ ਚੜ੍ਹ ਕੇ ਆਉਣਾ ਪੈਂਦਾ। ਤੇ ਬਾਈ ਨੇ ਬਣਾ ਲਈ ਆ ਚਾਹ, ਤੇ ਹੁਣ ਚਾਹ ਪੀ ਕੇ ਗਾਂਹ ਵਾਲਾ ਕੰਮ ਕਰਾਂਗੇ। ਬਣਾਉਂਦੇ ਆ ਕੋਈ ਵੀਡੀਓ ਵੀਡੀਓ ਜਾਂ ਫਿਰ ਚੱਲਦੇ ਆ ਬਾਜ਼ਾਰ ਦੇ ਵਿੱਚ। ਇੱਕ ਲੈਪਟਾਪ ਵੀ ਦੇਖ ਕੇ ਆਉਣਾ ਸੀ ਅੱਜ, ਤੇ ਜੇ ਅੱਜ ਉੱਧਰ ਨੂੰ ਗਏ ਤਾਂ ਜ਼ਰੂਰ ਜਾਵਾਂਗੇ ਉੱਧਰ ਨੂੰ। ਲਓ ਵੀ ਮਿੱਤਰੋ, ਆਪਾਂ ਚਾਹ ਚੂਹ ਪੀ ਲਈ ਆ ਤੇ ਚਾਹ ਬਣੀ ਸੀ ਸਵਾਦ, ਤੇ ਬਾਈ ਕੋਲੇ ਬੈਠੇ ਆ। ਬਾਈ, ਕੋਈ ਸੁਣਾਓ ਗੱਲਬਾਤ।
ਬਸ ਵਧੀਆ ਸੋਨੂ, ਤੂੰ ਸੁਣਾ, ਕਿਵੇਂ ਚੱਲ ਰਿਹਾ?
ਠੀਕ ਆ। ਤੇ ਤੁਸੀਂ ਇੱਕ ਉਸ ਚੈਨਲ ਬਾਰੇ ਦੱਸ ਰਹੇ ਸੀ ਮੈਨੂੰ, ਕੀ ਚੈਨਲ ਦਾ?
ਆਪਣਾ ਇਹ ਕੰਪਨੀ ਹੈ GT records ਦੇ ਨਾਂ ਤੇ।
ਅੱਛਾ।
YouTube ਤੇ ਚੈਨਲ ਵੀ ਬਣਿਆ ਹੈ ਤੇ ਉੱਥੇ ਆਪਣੇ ਕਈ ਗਾਣੇ ਵੀ ਰਿਲੀਜ਼ ਕੀਤੇ ਆ ਕਈ ਸਿੰਗਰਸ ਦੇ ਆਪਾਂ। ਤੇ ਹੋਰ ਵੀ ਜੇ ਕਿਸੇ ਨੇ ਆਪਦਾ ਗਾਣਾ ਰਿਲੀਜ਼ ਕਰਨਾ ਹੈ ਜਾਂ ਫਿਰ ਗਾਣਾ ਜਾਇਜ਼ ਰੇਟਾਂ ਦਾ ਰਿਕਾਰਡ ਕਰਾਉਣਾ ਹੈ, ਵੀਡੀਓ ਜਾਇਜ਼ ਰੇਟਾਂ ਬਣਵਾ ਕੇ ਤੇ ਰਿਲੀਜ਼ ਕਰਾਉਣਾ ਹੈ, ਉਹ ਸਾਡੀ ਕੰਪਨੀ ਥਰੂ ਕਰਵਾ ਸਕਦਾ ਹੈ। ਤੇ ਸੋਨੂ ਜੀ ਨੂੰ ਕੰਟੈਕਟ ਕਰ ਲਿਓ ਬਈ ਜਿਹਨੇ ਕਰਨਾ, ਤੇ ਇਹ ਆਪੇ ਸੁਨੇਹਾ ਤੁਹਾਡਾ ਲਗਾ ਦੇਣਗੇ ਮੈਨੂੰ ਜਦੋਂ ਵੀ ਲੋੜ ਹੋਵੇ ਤਾਂ।
ਠੀਕ। ਠੀਕ ਹੈ। ਲਓ ਵੀ ਮਿੱਤਰੋ, ਜੇ ਕਿਸੇ ਨੇ ਗਾਣਾ ਰਿਕਾਰਡ, ਕੋਈ ਬੰਦਾ ਕਿਸੇ ਨੂੰ ਸ਼ੌਂਕ ਹੈਗਾ ਵੀ ਗਾਉਣ ਦਾ, ਤੇ ਉਹ ਬਾਈ ਨਾਲ ਕਰ ਸਕਦਾ ਤੇ ਜਾਂ ਮੇਰੇ ਨਾਲ ਤੁਸੀਂ ਕਨੈਕਟ ਕਰ ਸਕਦੇ ਹੋ। ਤੇ ਤੁਹਾਡਾ ਜਿਹੜਾ ਗਾਣਾ ਉਹ ਆਪਾਂ ਬਾਹਲੇ ਨਹੀਂ ਪੈਸੇ ਲੱਗਣ ਦਿੰਦੇ, ਥੋੜੇ ਜਿਹੇ ਪੈਸਿਆਂ ਦੇ ਤੁਹਾਡਾ ਜਿਹੜਾ ਗਾਣਾ ਆਪਾਂ ਰਿਕਾਰਡ ਕਰਵਾ ਦਾਂਗੇ। ਤੇ ਹੁਣ ਅਸੀਂ ਵੀਡੀਓ ਸ਼ੂਟ ਕਰਨ ਲੱਗੇ ਆ ਤੇ ਵੀਡੀਓ ਸ਼ੂਟ ਕਰਨ ਤੋਂ ਬਾਅਦ ਤੁਹਾਡੇ ਨਾਲ ਕਰਦੇ ਆ ਗੱਲਬਾਤ।